ਗਿਆ ਸੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ, ਪਿੱਛੋਂ ਘਰ 'ਚ ਵੜ ਗਏ ਚੋਰ, ਕਰ ਗਏ ਲੱਖਾਂ ਰੁਪਏ ਦਾ ਨੁਕਸਾਨ। ਦੱਸਦੇ ਕਿ ਮਾਮਲਾ ਸਮਰਾਲਾ ਦੀ ਕਮਲ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ ਲੱਖਾਂ ਰੁਪਏ ਦੀ ਚੋਰੀ ਕਰ ਲਈ ਹੈ। ਇੱਕ ਪਾਸੇ ਪੁਲਿਸ ਇਹਨਾਂ ਚੋਰਾਂ ਨੂੰ ਫੜਨ ਦੇ ਵਿੱਚ ਲਗਾਤਾਰ ਵੱਖੋ ਵੱਖਰੀਆਂ ਮੁਹਿੰਮਾਂ ਵਿੱਢ ਰਹੀ ਆ, ਪਰ ਚੋਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਪੁਲਿਸ ਨੂੰ ਗੁਹਾਰ ਲਗਾਈ ਹੈ। ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ। ਘਰ ਦੀ ਮਾਲਕਣ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕੀ ਕੁਝ। ਤਾਂ ਤੁਸੀਂ ਘਰ ਦੀ ਮਾਲਕਣ ਦੀ ਜ਼ੁਬਾਨੀ ਸੁਣੀ ਆ ਤੇ ਦੂਜੇ ਪਾਸੇ ਘਰ ਦੇ ਨਾਲ ਲੱਗਦੇ ਘਰ ਗੁਆਂਢ ਦੇ ਵਿੱਚ ਰਹਿੰਦੇ ਲੋਕਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਆ, ਤੁਹਾਨੂੰ ਉਹ ਵੀ ਸੁਣਾਉਂਦੇ ਆ ਤੇ ਉਧਰ ਪੁਲਿਸ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਦੀ ਗੱਲ ਕਰ ਰਹੀ।
ਇਹ ਇਸ ਤਰ੍ਹਾਂ ਜੀ, ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, 2 ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ। ਇਹ ਕੱਲ੍ਹ ਆਪਣੇ ਪਰਿਵਾਰ ਸਮੇਤ 9 ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ 4-5 ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਇਹ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੌਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।
ਕਿਹੜੇ ਉਹਦੇ ਤਹਿਤ ਕੀਤਾ ਗਿਆ ਧਾਰਾ?
ਇਹ 454 380 IPC।
ਤਾਂ ਤੁਸੀਂ ਘਰ ਦੇ ਮਾਲਕ ਦੀ ਵੀ ਗੱਲਬਾਤ ਸੁਣੀ, ਗੁਆਂਢੀਆਂ ਦੀ ਸੁਣੀ ਤੇ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ ਇਹ ਵੀ ਸੁਣ ਲਿਆ। ਤੇ ਹੁਣ ਇਹ ਚੋਰ ਆਖਰ ਕਦੋਂ ਤੱਕ ਅੜਿੱਕੇ ਆਉਣਗੇ, ਆਖਰ ਉਸ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ, ਉਸ ਪਰਿਵਾਰ ਦੇ ਨੁਕਸਾਨ ਦੀ ਭਰਪਾਈ ਕਦੋਂ ਹੋਵੇਗੀ, ਦੇਖਣ ਵਾਲੀ ਗੱਲ ਰਹੇਗੀ। ਆਖਰ ਕਦੋਂ ਤੱਕ ਪੁਲਿਸ ਇਹਨਾਂ ਚੋਰਾਂ ਨੂੰ ਕਾਬੂ। ਪਰਿਵਾਰ ਗਿਆ ਸੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ, ਪਿੱਛੋਂ ਘਰ 'ਚ ਵੜ ਗਏ ਚੋਰ, ਕਰ ਗਏ ਲੱਖਾਂ ਰੁਪਏ ਦਾ ਨੁਕਸਾਨ। ਦੱਸਦੇ ਕਿ ਮਾਮਲਾ ਸਮਰਾਲਾ ਦੀ ਕਮਲ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ ਲੱਖਾਂ ਰੁਪਏ ਦੀ ਚੋਰੀ ਕਰ ਲਈ ਹੈ। ਇੱਕ ਪਾਸੇ ਪੁਲਿਸ ਇਹਨਾਂ ਚੋਰਾਂ ਨੂੰ ਫੜਨ ਦੇ ਵਿੱਚ ਲਗਾਤਾਰ ਵੱਖੋ ਵੱਖਰੀਆਂ ਮੁਹਿੰਮਾਂ ਵਿੱਢ ਰਹੀ ਆ, ਪਰ ਚੋਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਪੁਲਿਸ ਨੂੰ ਗੁਹਾਰ ਲਗਾਈ ਹੈ। ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ। ਘਰ ਦੀ ਮਾਲਕਣ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕੀ ਕੁਝ। ਤਾਂ ਤੁਸੀਂ ਘਰ ਦੀ ਮਾਲਕਣ ਦੀ ਜ਼ੁਬਾਨੀ ਸੁਣੀ ਆ ਤੇ ਦੂਜੇ ਪਾਸੇ ਘਰ ਦੇ ਨਾਲ ਲੱਗਦੇ ਘਰ ਗੁਆਂਢ ਦੇ ਵਿੱਚ ਰਹਿੰਦੇ ਲੋਕਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਆ, ਤੁਹਾਨੂੰ ਉਹ ਵੀ ਸੁਣਾਉਂਦੇ ਆ ਤੇ ਉਧਰ ਪੁਲਿਸ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਦੀ ਗੱਲ ਕਰ ਰਹੀ।
ਇਹ ਇਸ ਤਰ੍ਹਾਂ ਜੀ, ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, 2 ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ।
ਇਹ ਕੱਲ੍ਹ ਆਪਣੇ ਪਰਿਵਾਰ ਸਮੇਤ 9 ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ 4-5 ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੌਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।
ਕਿਹੜੇ ਉਹਦੇ ਤਹਿਤ ਕੀਤਾ ਗਿਆ ਧਾਰਾ?
ਇਹ 454 380 IPC।
ਤਾਂ ਤੁਸੀਂ ਘਰ ਦੇ ਮਾਲਕ ਦੀ ਵੀ ਗੱਲਬਾਤ ਸੁਣੀ, ਗਵਾਂਢੀਆਂ ਦੀ ਸੁਣੀ ਤੇ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ ਇਹ ਵੀ ਸੁਣ ਲਿਆ। ਤੇ ਹੁਣ ਇਹ ਚੋਰ ਆਖਰ ਕਦੋਂ ਤੱਕ ਅੜਿੱਕੇ ਆਉਣਗੇ, ਆਖਰ ਉਸ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ, ਉਸ ਪਰਿਵਾਰ ਦੇ ਨੁਕਸਾਨ ਦੀ ਭਰਪਾਈ ਕਦੋਂ ਹੋਵੇਗੀ, ਦੇਖਣ ਵਾਲੀ ਗੱਲ ਰਹੇਗੀ। ਆਖਰ ਕਦੋਂ ਤੱਕ ਪੁਲਿਸ ਇਹਨਾਂ ਚੋਰਾਂ ਨੂੰ